ਸਤਿ ਸ਼੍ਰੀ ਅਕਾਲ ਤੇ ਸਲਾਮ ਦੋਸਤੋ, ਮੈਂ ਹਾਂ ਜੀ ਤੁਹਾਡਾ ਹੋਸਟ ਅਤੇ ਤੁਹਾਡਾ ਦੋਸਤ ਰਾਵੀ ਖਾਨ। ਸੋ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਸਿਰਨਾਵੇਂ। ਦੋਸਤੋ, ਇਸ ਪ੍ਰੋਗਰਾਮ ਵਿੱਚ ਆਪਾਂ ਪੰਜਾਬ ਦੇ ਨਾਮਵਰ ਗਾਇਕ, ਗਾਇਕਾਵਾਂ, ਗੀਤਕਾਰ, ਸਾਹਿਤਕਾਰ, ਸੰਗੀਤਕਾਰ, ਇਹਨਾਂ ਦੀ ਜ਼ਿੰਦਗੀ ਤੇ ਚਾਨਣਾ ਪਾਉਂਦੇ ਹਾਂ, ਜਿਨ੍ਹਾਂ ਨੇ ਆਪਣਾ ਅਤੇ ਦੇਸ਼ ਪੰਜਾਬ ਦਾ ਨਾਮ ਪੂਰੀ ਦੁਨੀਆ ਵਿੱਚ ਰੁਸ਼ਨਾਇਆ। ਇਸੇ ਪ੍ਰੋਗਰਾਮ ਦੇ ਤਹਿਤ ਅੱਜ ਗੱਲ ਕਰਾਂਗੇ ਪੰਜਾਬੀਆਂ ਦੀ ਹਰਮਨ ਪਿਆਰੀ ਗਾਇਕਾ ਨਰਿੰਦਰ ਬੀਬਾ ਜੀ ਹੋਣਾਂ ਬਾਰੇ। ਦੋਸਤੋ, ਇਸ ਮਹਾਨ ਗਾਇਕਾ ਨਰਿੰਦਰ ਬੀਬਾ ਜੀ ਦਾ ਜਨਮ 13 ਅਪ੍ਰੈਲ 1941 ਨੂੰ ਪਿਤਾ ਫਤਿਹ ਸਿੰਘ ਅਤੇ ਮਾਤਾ ਮਹਿੰਦਰ ਕੌਰ ਦੀ ਕੁੱਖੋਂ ਜ਼ਿਲ੍ਹਾ ਸਰਗੋਧਾ, ਚੱਕ ਨੰਬਰ 120, ਪਾਕਿਸਤਾਨ ਵਿੱਚ ਹੋਇਆ। ਦੋਸਤੋ, ਨਰਿੰਦਰ ਹੋਣੀ ਬਚਪਨ ਵਿੱਚ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰੇ ਸੀ। ਇਸ ਲਈ ਸਰਦਾਰ ਫਤਿਹ ਸਿੰਘ ਨਰਿੰਦਰ ਨੂੰ ਬਚਪਨ ਵਿੱਚ ਬੀਬਾ ਜੀ ਕਹਿ ਕੇ ਬੁਲਾਉਂਦੇ ਸਨ, ਜੋ ਬਾਅਦ ਵਿੱਚ ਇੱਕ ਮਕਬੂਲ ਨਾਮ ਬਣ ਗਿਆ ਨਰਿੰਦਰ ਬੀਬਾ। ਦੋਸਤੋ, 1947 ਦੀ ਭਾਰਤ ਪਾਕ ਵੰਡ ਸਮੇਂ ਨਰਿੰਦਰ ਬੀਬਾ ਜੀ ਹੋਣਾਂ ਦਾ ਪਰਿਵਾਰ ਜ਼ਿਲ੍ਹਾ ਪਟਿਆਲਾ ਦੇ ਪਿੰਡ ਖੁੰਮਣਾ ਵਿੱਚ ਆ ਕੇ ਵਸ ਗਿਆ। ਖੁੰਮਣਾ ਪਿੰਡ ਵਿੱਚ ਨਰਿੰਦਰ ਬੀਬਾ ਜੀ ਹੋਣਾਂ ਦੇ ਪਰਿਵਾਰ ਨੂੰ ਜ਼ਮੀਨ ਅਲਾਟ ਹੋ ਗਈ ਸੀ। ਦੋਸਤੋ, ਜੇਕਰ ਗੱਲ ਕਰੀਏ ਨਰਿੰਦਰ ਬੀਬਾ ਜੀ ਹੋਣਾਂ ਦੀ ਪੜ੍ਹਾਈ ਲਿਖਾਈ ਬਾਰੇ ਤਾਂ ਸੰਨ 1958 ਵਿੱਚ ਗੌਰਮਿੰਟ ਕਾਲਜ ਫਾਰ ਵੂਮਨ ਲੁਧਿਆਣਾ ਤੋਂ ਬੀਬਾ ਜੀ ਨੇ ਬੀਏ ਪਾਸ ਕੀਤੀ। ਦੋਸਤੋ, ਕਾਲਜ ਸਮੇਂ ਦੌਰਾਨ ਨਰਿੰਦਰ ਬੀਬਾ ਜੀ ਨੂੰ ਰੇਡੀਓ ਤੇ ਗਾਉਣ ਦਾ ਸਮਾਂ ਮਿਲਿਆ, ਕਿਉਂਕਿ ਉਸ ਸਮੇਂ ਰੇਡੀਓ ਤੇ ਗਾਉਣਾ ਮਾਣ ਵਾਲੀ ਗੱਲ ਸਮਝੀ ਜਾਂਦੀ ਸੀ, ਕਿਉਂਕਿ ਐਂਟਰਟੇਨਮੈਂਟ ਦਾ ਰੇਡੀਓ ਤੋਂ ਬਿਨਾਂ ਲੋਕਾਂ ਕੋਲ ਕੋਈ ਹੋਰ ਸਾਧਨ ਉਪਲਬਧ ਨਹੀਂ ਸੀ ਉਸ ਸਮੇਂ। ਇਸ ਦੇ ਨਾਲ ਹੀ ਨਰਿੰਦਰ ਬੀਬਾ ਦੀ ਗਾਇਕੀ ਦਾ ਸਫ਼ਰ ਸ਼ੁਰੂ ਹੋ ਚੁੱਕਿਆ ਸੀ। ਦੋਸਤੋ, ਇੱਕ ਵਾਰ ਨਰਿੰਦਰ ਬੀਬਾ ਜੀ ਹੋਣਾਂ ਦੇ ਕਾਲਜ ਗਾਇਕੀ ਦੇ ਸਰਤਾਜ ਗਾਇਕ ਸ਼੍ਰੀ ਲਾਲ ਚੰਦ ਜਮਲਾ ਜੱਟ ਜੀ ਪ੍ਰੋਗਰਾਮ ਕਰਨ ਲਈ ਬੀਬਾ ਜੀ ਹੋਣਾਂ ਦੇ ਕਾਲਜ ਆਏ। ਨਰਿੰਦਰ ਬੀਬਾ ਜੀ ਲਾਲ ਚੰਦ ਜਮਲਾ ਜੱਟ ਹੋਣਾਂ ਦੀ ਗਾਇਕੀ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਲਾਲ ਚੰਦ ਜਮਲਾ ਜੱਟ ਹੋਣਾਂ ਨੂੰ ਆਪਣਾ ਉਸਤਾਦ ਧਰ ਲਿਆ। ਦੋਸਤੋ, ਜੇਕਰ ਗੱਲ ਕਰੀਏ ਨਰਿੰਦਰ ਬੀਬਾ ਜੀ ਹੋਣਾਂ ਦੇ ਵਿਆਹ ਬਾਰੇ ਤਾਂ 1960 ਵਿੱਚ ਬੀਬਾ ਜੀ ਦਾ ਵਿਆਹ ਰੇਲਵੇ ਮੁਲਾਜ਼ਮ ਸਰਦਾਰ ਜਸਪਾਲ ਸਿੰਘ ਪਾਲੀ ਹੋਣਾਂ ਨਾਲ ਹੋਇਆ, ਜੋ ਕਿ ਇੱਕ ਵਧੀਆ ਡਰਾਮਾ ਆਰਟਿਸਟ ਅਤੇ ਇੱਕ ਵਧੀਆ ਸਟੇਜ ਕਲਾਕਾਰ ਵੀ ਸਨ। ਵਿਆਹ ਤੋਂ ਬਾਅਦ ਨਰਿੰਦਰ ਬੀਬਾ ਜੀ ਜਸਪਾਲ ਕਲੋਨੀ ਲੁਧਿਆਣਾ ਵਿੱਚ ਪੱਕੇ ਤੌਰ ਤੇ ਵਸ ਗਏ। ਦੋਸਤੋ, ਜੇਕਰ ਗੱਲ ਕਰੀਏ ਨਰਿੰਦਰ ਬੀਬਾ ਜੀ ਹੋਣਾਂ ਦੇ ਗਾਇਕੀ ਦੇ ਸਫ਼ਰ ਬਾਰੇ ਤਾਂ ਬੀਬਾ ਜੀ ਨੇ ਪਹਿਲੀ ਗਾਇਕੀ ਦੀ ਪਾਰਟੀ ਜਗਤ ਸਿੰਘ ਜੱਗਾ ਹੋਣਾਂ ਨਾਲ ਬਣਾਈ ਸੀ। ਫਿਰ ਇਸ ਤੋਂ ਬਾਅਦ ਬੀਬਾ ਜੀ ਨੇ ਆਪਣੇ ਭਰਾਵਾਂ ਰਣਵੀਰ ਸਿੰਘ ਰਾਣਾ ਅਤੇ ਫਕੀਰ ਸਿੰਘ ਨਾਲ ਵੱਖਰੀ ਪਾਰਟੀ ਬਣਾ ਲਈ। ਦੋਸਤੋ, ਜੇਕਰ ਗੱਲ ਕਰੀਏ ਨਰਿੰਦਰ ਬੀਬਾ ਜੀ ਹੋਣਾਂ ਦੇ ਪਹਿਲੇ ਗੀਤ ਬਾਰੇ, ਸੰਨ 1962 ਵਿੱਚ ਬੀਬਾ ਜੀ ਦਾ ਪਹਿਲਾ ਡਿਊਟ ਗੀਤ ਊੜਾ ਆੜਾ ਈੜੀ ਸੱਸਾ ਹਾਹਾ ਵੇ ਮੈਨੂੰ ਜਾਣ ਦੇ ਸਕੂਲ ਤੈਨੂੰ ਹਾੜਾ ਵੇ, ਜੋ ਕਿ ਮਸ਼ਹੂਰ ਗਾਇਕ ਹਰਚਰਨ ਗਰੇਵਾਲ ਹੋਣਾਂ ਨਾਲ ਰਿਕਾਰਡ ਹੋਇਆ, ਜੋ ਬਹੁਤ ਸੁਪਰ ਹਿੱਟ ਰਿਹਾ।
ਦੋਸਤੋ, ਇਸ ਤੋਂ ਬਾਅਦ ਨਰਿੰਦਰ ਬੀਬਾ ਜੀ ਨੇ ਕਦੇ ਪਿਛਾਂਹ ਮੁੜ ਕੇ ਨਹੀਂ ਦੇਖਿਆ। ਕਾਮਯਾਬੀ ਉਹਨਾਂ ਦੇ ਕਦਮ ਚੁੰਮਦੀ ਰਹੀ। ਦੋਸਤੋ, ਫਿਰ ਤੇ ਹਿੱਟ ਗੀਤਾਂ ਦੀ ਹਨੇਰੀ ਲਿਆ ਦਿੱਤੀ ਨਰਿੰਦਰ ਬੀਬਾ ਜੀ ਹੁਣਾਂ ਨੇ। ਚਿੱਟੀਆਂ ਕਪਾਹ ਦੀਆਂ ਫੁੱਟੀਆਂ, ਹਾਏ ਨੀ ਪੱਤ ਹਰੇ ਹਰੇ, ਘੜਾ ਵੱਜਦਾ ਘੜੋਲੀ ਵੱਜਦੀ, ਕਦੇ ਗਾਗਰ ਵੱਜਦੀ ਸੁਣ ਮੁੰਡਿਆ, ਪਿੱਛੇ ਹਟ ਜਾ ਜ਼ਾਲਮਾ ਵੇ, ਪੰਜਾਬਣ ਜੱਟੀ ਆਈ, ਰਾਤੀ ਸੀ ਉਡੀਕਾਂ ਤੇਰੀਆਂ, ਅਸੀਂ ਸੁੱਤੇ ਨਾ ਹਿਜਰ ਦੇ ਮਾਰੇ, ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ ਆ। ਇਹਨਾਂ ਗੀਤਾਂ ਨੇ ਬੀਬਾ ਜੀ ਨੂੰ ਸੁਪਰ ਹਿੱਟ punjabi singer ਬਣਾ ਦਿੱਤਾ। ਨਰਿੰਦਰ ਬੀਬਾ ਜੀ ਹੁਣਾਂ ਵੱਲੋਂ ਗਾਇਆ ਮਿਰਜ਼ਾ ਅਤੇ ਸੱਸੀ ਪੁੰਨੂ ਆਮ ਵਿਆਹਾਂ ਵਿੱਚ ਸਪੀਕਰਾਂ ਤੇ ਵੱਜਦੇ ਸਨ ਉਸ ਸਮੇਂ। ਦੋਸਤੋ, ਸਭ ਤੋਂ ਵੱਧ ਬੀਬਾ ਜੀ ਵੱਲੋਂ ਜਿਨ੍ਹਾਂ ਗੀਤਕਾਰਾਂ ਦੇ ਗੀਤ ਸਭ ਤੋਂ ਵੱਧ ਗਾਏ ਗਏ, ਉਹ ਹਨ ਬਾਬੂ ਸਿੰਘ ਮਾਨ, ਦੇਵ ਥਰੀਕੇ ਵਾਲਾ ਅਤੇ ਗੁਰਦੇਵ ਮਾਨ ਆਦਿ। ਨਰਿੰਦਰ ਬੀਬਾ ਜੀ ਦੇ ਧਾਰਮਿਕ ਗੀਤ ਵੀ ਬਹੁਤ ਪ੍ਰਚਲਿਤ ਹੋਏ, ਜੋ ਚਰਨ ਸਿੰਘ ਸਫਰੀ ਹੁਣਾਂ ਦੀ ਲਿਖਤ ਸੀ, ਜੋ ਬਹੁਤ ਹਿੱਟ ਰਹੇ। ਨਰਿੰਦਰ ਬੀਬਾ ਜੀ ਹੁਣਾਂ ਨੇ ਸੋਲੋ, ਦੁਗਾਣਾ ਗਾਇਕੀ, ਧਾਰਮਿਕ ਪੰਜਾਬੀ ਫੋਕ ਗਾਇਕੀ, ਹਰ ਖੇਤਰ ਵਿੱਚ ਬਹੁਤ ਮੱਲਾਂ ਮਾਰੀਆਂ। ਦੋਸਤੋ, ਨਰਿੰਦਰ ਬੀਬਾ ਜੀ ਵੱਲੋਂ HMV ਵਿੱਚ 7000 ਤੋਂ ਵੱਧ ਗੀਤ ਰਿਕਾਰਡ ਕਰਵਾਏ, ਜੋ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ। ਦੁਗਾਣਾ ਗਾਇਕਾਂ ਵਿੱਚੋਂ ਨਰਿੰਦਰ ਬੀਬਾ ਜੀ ਨੇ ਚੋਟੀ ਦੇ ਗਾਇਕਾਂ ਨਾਲ ਗਾਇਆ, ਜਿਨ੍ਹਾਂ ਵਿੱਚੋਂ ਚਾਂਦੀ ਰਾਮ, ਮੁਹੰਮਦ ਸਦੀਕ, ਕਰਨੈਲ ਗਿੱਲ, ਦੀਦਾਰ ਸੰਧੂ, ਜਗਤ ਸਿੰਘ ਜੱਗਾ ਅਤੇ ਹਰਚਰਨ ਗਰੇਵਾਲ, ਜਿਨ੍ਹਾਂ ਨਾਲ ਬਖੂਬੀ ਗਾਇਆ ਨਰਿੰਦਰ ਬੀਬਾ ਜੀ ਹੁਣਾਂ ਨੇ। ਦੋਸਤੋ, ਨਰਿੰਦਰ ਬੀਬਾ ਜੀ ਹੁਣਾਂ ਨੇ ਪੰਜਾਬੀ ਫਿਲਮਾਂ ਵਿੱਚ ਵੀ ਬਹੁਤ ਗਾਇਆ, ਜਿਨ੍ਹਾਂ ਵਿੱਚੋਂ ਛੜਿਆਂ ਦੀ ਡੋਲੀ, ਧਰਮਵੀਰ, ਸੰਤੋ ਬੰਤੋ, ਜਮਲਾ ਜੱਟ, ਜੱਟ ਤੇ ਜ਼ਮੀਨ ਵਿੱਚ ਗਾਇਆ ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ, ਜੋ ਬਹੁਤ ਸੁਪਰ ਹਿੱਟ ਗੀਤ ਰਿਹਾ। ਦੋਸਤੋ, ਨਰਿੰਦਰ ਬੀਬਾ ਜੀ ਦਾ ਸਭ ਤੋਂ ਵੱਧ ਸਟੇਜੀ ਸਾਥ ਨਿਭਾਉਣ ਵਾਲਾ ਅਲਗੋਜ਼ਾ ਵਾਦਕ ਬੇਲੀ ਰਾਮ ਸੀ, ਜਿਸ ਨੇ ਬੀਬਾ ਜੀ ਦਾ 35 ਸਾਲ ਸਟੇਜੀ ਸਾਥ ਨਿਭਾਇਆ। ਜੇਕਰ ਗੱਲ ਕਰੀਏ ਨਰਿੰਦਰ ਬੀਬਾ ਜੀ ਦੇ ਬੱਚਿਆਂ ਬਾਰੇ, ਤਾਂ ਬੀਬਾ ਜੀ ਦੇ ਦੋ ਬੇਟੇ ਅਤੇ ਇੱਕ ਬੇਟੀ ਹੈ, ਜੋ ਵੈਲ ਸੈਟਲ ਹਨ ਆਪਣੀ ਜ਼ਿੰਦਗੀ ਵਿੱਚ। ਦੋਸਤੋ, ਕਈ ਵਾਰ ਕਿਹਾ ਤੇ ਗਾਇਆ ਸੱਚ ਹੋ ਜਾਂਦਾ। ਬੀਬਾ ਜੀ ਦਾ ਗਾਇਆ ਗੀਤ ਕਾਹਨੂੰ ਮਾਰਦਾ ਚੰਦਰਿਆ ਛਮਕਾਂ ਮੈਂ ਕੱਚ ਦੇ ਗਲਾਸ ਵਰਗੀ, ਬੈਠਾ ਰੋਵੇਂਗਾ ਢਿੱਲੇ ਜੇ ਬੁੱਲ ਕਰਕੇ, ਵੇ ਪਾਲੀ ਬੀਬਾ ਜਦੋਂ ਮਰ ਗਈ। ਸੁਪਰ ਹਿੱਟ ਗੀਤ ਗਾਉਣ ਵਾਲੀ ਨਰਿੰਦਰ ਬੀਬਾ, ਜੋ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਸੀ, ਆਖਿਰ 27 ਜੂਨ 1997 ਨੂੰ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਨਰਿੰਦਰ ਬੀਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਸਦਾ ਸਾਫ਼ ਸੁਥਰੇ ਗੀਤ ਗਾਏ। ਕਦੇ ਬੀਬਾ ਜੀ ਨੇ ਲੱਚਰ ਗਾਇਕੀ ਪ੍ਰਮੋਟ ਨਹੀਂ ਕੀਤੀ, ਤਾਈਓ ਪੰਜਾਬੀ ਸਰੋਤਿਆਂ ਨੇ ਦਿਲ ਵਿੱਚ ਵਸਾਇਆ ਨਰਿੰਦਰ ਬੀਬਾ ਜੀ ਹੋਣਾਂ ਨੂੰ। ਨਰਿੰਦਰ ਬੀਬਾ ਜੀ ਪੰਜਾਬੀ ਸਰੋਤਿਆਂ ਦੇ ਦਿਲਾਂ ਤੇ ਹਮੇਸ਼ਾ ਰਾਜ ਕਰਦੇ ਰਹਿਣਗੇ। ਸਿਰਨਾਮੇ ਦੀ ਸਾਰੀ ਟੀਮ ਇਸ ਮਹਾਨ ਗਾਇਕਾ ਨੂੰ ਸਲਾਮ ਪੇਸ਼ ਕਰਦੀ ਹੈ।